ਅਬੋਹਰ ਦੇ ਸਭ ਤੋਂ ਮਸ਼ਹੂਰ ਟੇਲਰ ਸੰਜੇ ਵਰਮਾ ਦਾ ਕਤਲ ਕਰ ਦਿੱਤਾ ਗਿਆ ਹੈ। ਤਿੰਨ ਹਮਲਾਵਰਾਂ ਦੇ ਵੱਲੋਂ ਇਹ ਗੋਲੀਆਂ ਮਾਰੀਆਂ ਗਈਆਂ ਨੇ ਔਰ ਅਬੋਹਰ ਦੇ ਸਭ ਤੋਂ ਮਸ਼ਹੂਰ ਨਾਮੀ ਕਲਾਕਾਰ, ਲੀਡਰ ਇਸ ਸ਼ੋਰੂਮ ਮਾਲਕ ਤੋਂ ਕੁੜਤਾ ਪਜਾਮਾ ਵੀ ਸਵਾਉਂਦੇ ਸਨ ਔਰ ਸੰਜੇ ਵਰਮਾ ਤੇ ਕਿਸ ਤੇ ਹਮਲਾ ਕੀਤਾ ਹੈ, ਇਹ ਤਾਂ ਪੁਲਿਸ ਖੰਗਾਲ ਰਹੀ ਹੈ, ਪਰ ਅਬੋਹਰ ਦਾ ਇਹ ਵੇਅਰਵੈਲ ਟੇਲਰ ਜੋ ਨੇ, ਵੇਅਰਵੈਲ ਸ਼ੋਰੂਮ ਇਹਨਾਂ ਦਾ ਸੀਗਾ ਔਰ ਸਭ ਤੋਂ ਮਸ਼ਹੂਰ ਸ਼ੋਰੂਮ ਇਹਨਾਂ ਦਾ ਅਬੋਹਰ ਦਾ ਮੰਨਿਆ ਜਾਂਦਾ ਸੀ। ਅਕਸਰ ਅਸੀਂ ਗੀਤਾਂ 'ਚ ਵੀ ਸੁਣਦੇ ਹਾਂ, ਕੁੜਤਾ ਪਜਾਮਾ ਜੋ ਅਬੋਹਰ ਤੋਂ ਸਵਾਇਆ, ਉਹ ਅਬੋਹਰ ਦੇ ਇਹਨਾਂ ਨਾਮੀ ਟੇਲਰਾਂ ਤੋਂ ਗਾਇਕ ਸਵਾਉਂਦੇ ਰਹੇ ਔਰ ਤਮਾਮ ਲੀਡਰ ਇਹਨਾਂ ਦੇ ਕੋਲ ਜਾਂਦੇ। Punjab ਦੇ ਕੋਨੇ-ਕੋਨੇ ਤੋਂ ਇਸ ਸ਼ੋਰੂਮ ਮਾਲਕ ਦੇ ਕੋਲ ਕੁੜਤਾ ਪਜਾਮਾ, ਤਮਾਮ ਕੱਪੜੇ ਸਵਾਉਣ ਦੇ ਲਈ ਜਾਂਦੇ, ਪਰ ਇਸ ਸ਼ੋਰੂਮ ਮਾਲਕ ਦਾ ਕਤਲ ਕਰ ਦਿੱਤਾ ਗਿਆ ਹੈ। ਸੰਜੇ ਵਰਮਾ ਦਾ ਕਤਲ ਕੀਤਾ ਗਿਆ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਬੋਹਰ ਦੇ ਸਭ ਤੋਂ ਮਸ਼ਹੂਰ ਟੇਲਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਿੰਨ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਸੰਜੇ ਵਰਮਾ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਵੱਡਾ ਖੁਲਾਸਾ ਹੋ ਸਕਦਾ ਹੈ ਕਿ ਫਿਰੌਤੀ ਦਾ ਮਾਮਲਾ ਹੈ ਜਾਂ ਫਿਰ ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਹੋਰ ਗੈਂਗਸਟਰ ਦੀ ਐਂਟਰੀ ਹੈ ਜਾਂ ਕੋਈ ਫਿਰੌਤੀ ਪਹਿਲਾਂ ਮੰਗੀ ਗਈ ਹੋਵੇ, ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਵੇ। ਹਰ ਪਹਿਲੂ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਵਕਤ ਸਭ ਤੋਂ ਵੱਡੀ Punjab ਦੀ ਇਹ ਖਬਰ ਕਿ ਮਸ਼ਹੂਰ ਟੇਲਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ।